ਇੱਕ ਵਿਦਵਾਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਲਿਖਦਾ, ਕਹਿੰਦਾ ਜਦੋਂ ਈਸ਼ਵਰ ਨੇ ਸਾਰੀ ਸਿਆਣਪ ਇਕੱਠੀ ਕੀਤੀ, ਜਦੋਂ ਈਸ਼ਵਰ ਨੇ ਸਾਰੀ ਸ਼ਕਤੀ ਇਕੱਠੀ ਕੀਤੀ, ਜਦੋਂ ਈਸ਼ਵਰ ਨੇ ਸਾਰਾ ਸੁਹੱਪਣ ਇਕੱਠਾ ਕੀਤਾ, ਜਦੋਂ ਈਸ਼ਵਰ ਨੇ ਸਾਰਾ ਰਸ ਇਕੱਠਾ ਕੀਤਾ ਤੇ ਜਦੋਂ ਈਸ਼ਵਰ ਨੇ ਸਾਰੀ ਕਲਾ ਇਕੱਠੀ ਕੀਤੀ, ਇਹਨਾਂ ਸਾਰਿਆਂ ਦਾ ਉਹਨੇ ਜੋੜ ਕੀਤਾ, ਇਕੱਠਿਆਂ ਕੀਤਾ, ਜੋੜਿਆ ਤੇ ਇਸ ਜੋੜ ਦੇ ਵਿੱਚੋਂ ਇੱਕ ਮੁਜੱਸਮਾ ਨਿਕਲਿਆ। ਉਸ ਮੁਜੱਸਮੇ ਦਾ ਨਾਂ ਸੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਸ ਮੁਜੱਸਮੇ ਦਾ ਨਾਮ ਕੀ ਸੀ? ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਦੀ ਧਰਤੀ ਤੇ ਹਨ ਤੇ ਕੱਲ ਸ਼ਾਮ ਤੱਕ ਤਕਰੀਬਨ ਆਪਾਂ ਕਹਿ ਲਈਏ ਅੱਧੀ ਰਾਤ ਤੱਕ, ਮਈ ਤੋਂ ਲੈ ਕੇ ਦਸੰਬਰ ਤੱਕ ਉਹਨਾਂ ਨੂੰ ਜਿਹੜਾ 7 ਤੋਂ 8 ਮਹੀਨੇ ਦਾ ਜਿਹੜਾ ਘੇਰਾ ਪਿਆ ਹੋਇਆ ਹੈ। ਔਰ ਇਸ ਘੇਰੇ ਦੇ ਅੰਦਰ ਮੈਂ ਦੋ ਕੁ ਆਪ ਜੀ ਦੇ ਨਾਲ ਦ੍ਰਿਸ਼ਟਾਂਤ ਆਪ ਜੀ ਸਾਹਮਣੇ ਪੇਸ਼ ਕਰਾਂਗਾ। ਉਹਨਾਂ ਨੇ ਜਿੱਥੋਂ ਸਿੰਘ ਪਾਣੀ ਲੈ ਕੇ ਆਉਂਦੇ ਸੀ ਨਾ, ਉਹ ਨਹਿਰ ਦਾ ਵੀ ਉਹਨਾਂ ਨੇ ਮੂੰਹ ਜਿਹੜਾ ਸੀ, ਰੁੱਖ ਜਿਹੜਾ ਮੋੜ ਦਿੱਤਾ। ਕਹਿਣ ਤੋਂ ਭਾਵ ਕਿ ਪਾਣੀ ਵੀ ਜਿਹੜਾ ਅੰਦਰ ਨਾ ਆ ਸਕੇ, ਉਹਨਾਂ ਨੇ ਉਸ ਤੇ ਬੰਨ ਲਾ ਦਿੱਤਾ। ਤੇ ਉਸ ਸਮੇਂ ਹਾਲਾਤ ਕੀ ਸੀ? 4 ਸਿੰਘ ਪਾਣੀ ਕੋ ਜਾਵੇ, 2 ਜੂਝੇ, 2 ਪਾਣੀ ਲਿਆਵੇ। 4 ਜਾ ਰਹੇ ਹੈ, ਦੋਵਾਂ ਦੀ ਸ਼ਹਾਦਤ ਹੋ ਰਹੀ ਹੈ ਤੇ 2 ਪਾਣੀ ਲੈ ਕੇ ਵਾਪਸ ਆ ਰਹੇ ਹਨ। ਇਸ ਘੇਰੇ ਦੇ ਵਿੱਚ ਕਿਸੇ ਨੇ ਗੁਰੂ ਸਾਹਿਬ ਨੂੰ ਪੱਤਰਕਾ ਲਿਖ ਕੇ ਭੇਜੀ, ਕਹਿੰਦੇ ਤੈਨੂੰ ਅਸੀਂ ਦੁੱਖ ਦਿਆਂਗੇ, ਤੈਨੂੰ ਅਸੀਂ ਭੁੱਖ ਦਿਆਂਗੇ, ਭੁੱਖ ਦੇ ਨਾਲ ਤੈਨੂੰ ਅਸੀਂ ਤੜਪਾਵਾਂਗੇ, ਦੁੱਖ ਦੇ ਨਾਲ ਤੈਨੂੰ ਅਸੀਂ ਦੁਖੀ ਕਰਾਂਗੇ। ਇਹ ਤੋਂ ਪਹਿਲਾਂ ਕਿ ਤੂੰ ਅਨੰਦਪੁਰ ਛੱਡ ਜਾ, ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕਰ ਜਾ। ਤੇ ਮਹਾਰਾਜ ਕਹਿੰਦੇ ਐ, ਅਸੀਂ ਤੇ ਰੋਜ਼ਾਨਾ ਪੜ੍ਹਦੇ ਆਂ, ਕੇਤਿਆਂ ਦੂਖ ਭੂਖ ਸਦਮਾਰ ਏਪੇ ਦਾਤ ਤੇਰੀ। ਤੂੰ ਕਿਹੜੇ ਦੁੱਖ ਤੇ ਸੁੱਖ ਦੀ ਕਹਿੰਦੇ ਭੁੱਖ ਦੀ ਗੱਲ ਕਰਦਾ ਪਿਆ? ਕਹਿੰਦੇ ਇਹ ਤਾਂ ਅਸੀਂ ਦਾਤਾਂ ਮੰਨਦੇ ਆਂ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਦਾਤਾਂ ਸਾਡੀ ਝੋਲੀ ਵਿੱਚ ਪਾਈਆਂ। ਕੇਤਿਆਂ ਦੂਖ ਭੂਖ ਸਦਮਾਰ ਏਪੇ ਦਾਤ ਤੇਰੀ ਦਾਤਾਰ। ਚਲੋ ਆਪਾਂ ਥੋੜ੍ਹਾ ਜਿਹਾ ਲਾਗੇ ਚਲੀਏ। ਇਤਿਹਾਸ ਬਿਲਕੁਲ ਡੰਕੇ ਦੀ ਚੋਟ ਤੇ ਕਹਿ ਰਿਹਾ, ਕਿ ਪਹਾੜੀ ਰਾਜਿਆਂ ਨੇ ਜਿਹੜਾ ਉਹਨਾਂ ਦਾ ਪ੍ਰੋਹਤ ਸੀ ਪੰਮਾ, ਉਹਦੇ ਰਾਹੀਂ ਉਹਨਾਂ ਨੇ ਆਟੇ ਦੀ ਗਊ ਬਣਾ ਕੇ ਤੇ ਕਸਮ ਖਾਧੀ ਹੈ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੁਸੀਂ ਆਨੰਦਗੜ੍ਹ ਦਾ ਕਿਲ੍ਹਾ ਛੱਡ ਦਿਓ, ਅਸੀਂ ਤੁਹਾਡਾ ਪਿੱਛਾ ਨਹੀਂ ਕਰਾਂਗੇ। ਮੁਸਲਮਾਨ ਵਾਲਿਆਂ ਨੇ, ਇਸਲਾਮ ਵਾਲਿਆਂ ਨੇ ਕੁਰਾਨ ਸ਼ਰੀਫ ਦੀ ਕਸਮ ਖਾ ਕੇ ਅੰਦਰ ਲਿਖਤ ਭੇਜੀ ਹੈ ਜਿਹੜੀ ਔਰੰਗਜ਼ੇਬ ਦੇ ਵੱਲੋਂ ਆਈ ਹੈ ਕਿ ਹੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੁਸੀਂ ਅਨੰਦਪੁਰ ਛੱਡ ਦਿਓ, ਅਸੀਂ ਤੁਹਾਡਾ ਪਿੱਛਾ ਨਹੀਂ ਕਰਦੇ, ਅਸੀਂ ਕਸਮ ਖਾਂਦੇ ਹਾਂ। ਹਿੰਦੂ ਰਾਜਿਆਂ ਨੇ ਆਪਣੇ ਇਸ਼ਟ ਦੀ ਖਾਧੀ ਕਸਮ ਜਿਹਨੂੰ ਮੰਨਦੇ ਆ, ਇਸਲਾਮ ਧਰਮ ਵਾਲਿਆਂ ਨੇ ਆਪਣੇ ਇਸ਼ਟ ਦੀ ਖਾਧੀ ਕਸਮ ਜਿਹਨੂੰ ਉਹ ਮੰਨਦੇ ਆ, ਤੇ ਉਹਨਾਂ ਨੇ ਅੰਦਰ ਭੇਜੀ ਹੈ। ਹੁਣ ਇੱਥੇ ਮੈਂ ਥੋੜ੍ਹਾ ਜਿਹਾ ਰੁਕਣਾ ਚਾਹਾਂਗਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਜਿਹੜੇ ਉਸ ਸਮੇਂ ਮੁਖੀ ਸਿੰਘ ਸੀਗੇ, ਮਾਤਾ ਜੀ ਸੀਗੇ ਔਰ ਉਹਨਾਂ ਦੇ ਮਹਿਲ ਸੀ, ਇਹ ਸਾਰੀ ਉਹਨਾਂ ਦੇ ਨਾਲ ਇੱਕ ਸਲਾਹ ਹੋਈ ਹੈ। ਇੱਥੇ ਮੈਂ ਥੋੜ੍ਹਾ ਜਿਹਾ ਰੁਕਣਾ ਚਾਹਾਂਗਾ। ਇੱਕ ਵਿਦਵਾਨ ਨੂੰ ਮੈਂ ਸੁਣਿਆ, ਉਹ ਕਹਿੰਦਾ ਕਿ ਮੰਨੀਏ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਦਾ ਸਿਦਕ ਡੋਲ ਗਿਆ ਸੀਗਾ। ਮੈਂ ਜਦੋਂ ਇਹ ਗੱਲ ਸੁਣੀ ਨਾ ਤੇ ਮੈਂ ਅੰਦਰੋਂ ਹਿੱਲ ਗਿਆ। ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਜੇ ਸਿੰਘਾਂ ਦਾ ਸਿਦਕ ਡੋਲਿਆ ਹੁੰਦਾ ਤੇ ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਤੇ ਆਨੰਦਪੁਰ ਤੋਂ ਬਾਹਰ ਗਏ ਸੀ, ਉਹਨਾਂ ਨੇ ਦੌੜ ਜਾਣਾ ਸੀ ਆਪਣੇ ਆਪਣੇ ਘਰਾਂ ਨੂੰ। ਕਿਤੇ ਨਹੀਂ ਮਿਲਦਾ ਸਾਨੂੰ ਇਤਿਹਾਸ ਦੇ ਵਿੱਚ। ਜੇਕਰ ਆਹ ਗੱਲਾਂ ਮਿਲ ਸਕਦੀਆਂ ਕਿ ਕਸਮ ਖਾਧੀ ਹੈ, ਕਸਮ ਦਾ ਵਾਸਤਾ ਦਿੱਤਾ ਹੈ, ਤੇ ਆਹ ਵੀ ਗੱਲਾਂ ਲਿਖੀਆਂ ਮਿਲ ਸਕਦੀਆਂ ਸੀਗੀਆਂ ਕਿ ਸਿੰਘ ਜਿਹੜੇ ਸੀ ਉਹ ਡੋਲ ਗਏ ਆ ਔਰ ਉਹ ਦੌੜ ਗਏ ਆ। ਨਹੀਂ, ਦੇਖੋ, ਇੱਕ ਸਲਾਹ ਮਸ਼ਵਰਾ ਹੋਣਾ ਉਹ ਇੱਕ ਵੱਖਰੀ ਗੱਲ ਹੈ, ਇੱਕ ਜਿਹੜਾ ਡੋਲ ਜਾਣਾ ਉਹ ਇੱਕ ਵੱਖਰੀ ਗੱਲ ਹੈ। ਹਾਂ, ਦੂਸਰੀ ਗੱਲ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਿੰਘਾਂ ਨੇ ਕਿਹਾ, ਕਹਿੰਦੇ ਮਹਾਰਾਜ ਵਿਸ਼ਵਾਸ ਕਰ ਲਓ, ਕਸਮ ਖਾਧੀ ਹੈ ਕੁਰਾਨ ਦੀ ਆਪਣੇ ਉਹਨਾਂ ਨੇ ਧਾਰਮਿਕ ਗ੍ਰੰਥ ਦੀ, ਮਹਾਰਾਜ ਵਿਸ਼ਵਾਸ ਕਰ ਲਓ, ਪਹਾੜੀ ਰਾਜਿਆਂ ਨੇ ਆਟੇ ਦੀ ਗਊ ਭੇਜੀ ਹੈ, ਉਹਨਾਂ ਨੇ ਵੀ ਕਸਮ ਖਾਧੀ ਹੈ, ਵਿਸ਼ਵਾਸ ਕਰ ਲਓ। ਇਹ ਇੱਕ ਸਲਾਹ ਮਸ਼ਵਰਾ ਹੋਣਾ ਹੋਰ ਚੀਜ਼ ਹੈ, ਲੇਕਿਨ ਜੇਕਰ ਕਹੀਏ ਵੀ ਉਹਨਾਂ ਦੇ ਸਿਦਕ ਡੋਲ ਗਏ, ਤੇ ਫਿਰ ਅਸੀਂ ਜਿਹੜਾ ਰੋਜ਼ ਅਰਦਾਸ ਦੇ ਵਿੱਚ ਬਚਨ ਪੜ੍ਹਦੇ ਹਾਂ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ, ਤੇ ਫਿਰ ਉਹ ਸ਼ਬਦ ਦਾ ਕੀ ਮਤਲਬ ਹੈ? ਇਹ ਉਹਨਾਂ ਦੀ ਕਮਾਈ ਇੱਥੇ ਬੋਲਦੀ ਪਈ ਹੈ, ਇਹ ਉਹਨਾਂ ਦੀ ਕਮਾਈ ਇੱਥੇ ਬੋਲਦੀ ਪਈ ਹੈ। ਚਲੋ, ਤੇ ਮਹਾਰਾਜ ਨੇ ਉਹਨਾਂ ਦੇ ਧਾਰਮਿਕ ਗ੍ਰੰਥਾਂ ਦਾ, ਉਹਨਾਂ ਦੇ ਧਾਰਮਿਕ ਇਸ਼ਟਾਂ ਦਾ ਮਹਾਰਾਜ ਨੇ ਸਨਮਾਨ ਕੀਤਾ। ਇਹ ਗੱਲ ਬਿਲਕੁਲ ਕਲੀਅਰ ਹੈ। ਹੁਣ ਇਹ ਗੱਲ ਆਈ ਕਿੱਥੋਂ? ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਵਾਂਗਾ ਆਪ ਜੀ ਨੂੰ। ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਸੁਲਤਾਨਪੁਰ ਦੀ ਧਰਤੀ ਤੇ ਮਹਾਰਾਜ ਵੇਈ ਦੇ ਵਿੱਚੋਂ ਨਿਕਲੇ ਸੀਗੇ, 3 ਦਿਨਾਂ ਬਾਅਦ ਵੀ ਕਹਿੰਦੇ ਆ, 4 ਦਿਨਾਂ ਬਾਅਦ ਵੀ ਕਹਿੰਦੇ ਆ, 7 ਵੀ ਕਹਿੰਦੇ ਆ, ਚਲੋ ਮਹਾਰਾਜ ਆਏ। ਤੇ ਜਿਹੜਾ ਦੌਲਤ ਖਾਂ ਲੋਧੀ ਸੀਗਾ ਨਵਾਬ, ਉਹਨੇ ਸੁਨੇਹਾ ਭੇਜਿਆ ਕਿ ਗੁਰੂ ਨਾਨਕ ਦੇਵ ਜੀ ਨੂੰ ਕਹੋ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਤੁਸੀਂ ਆ ਕੇ ਮੈਨੂੰ ਮਿਲੋ। ਤੇ ਉਹ ਜਿਹੜੇ ਸਿਪਾਹੀ ਸੀਗੇ, ਜਿਹੜੇ ਅਹਿਲਕਾਰ ਸੀਗੇ, ਮਹਾਰਾਜ ਨੂੰ ਕਹਿਣ ਗਏ, ਕਹਿੰਦੇ ਤੁਹਾਨੂੰ ਨਵਾਬ ਦੌਲਤ ਖਾਂ ਲੋਧੀ ਨੇ ਬੁਲਾਇਆ। ਤੇ ਮਹਾਰਾਜ ਕਹਿੰਦੇ ਕਿਆ ਪਰਵਾਹ ਪੜੀ ਹੈ ਤੇਰੇ ਨਵਾਬ ਕੀ, ਜਾ ਚਲੇ ਜਾਓ, ਨਾ ਤੇ ਮੈਂ ਕੁਛ ਉਹ ਤੋਂ ਲੈਣਾ ਤੇ ਨਾ ਮੈਂ ਉਹਦਾ ਕੁਛ ਦੇਣਾ, ਮੈਂ ਕਿਉਂ ਜਾਵਾਂ, ਮੈਨੂੰ ਕੀ ਪਰਵਾਹ ਤੇਰੇ ਨਵਾਬ ਦੀ। ਉਹਨਾਂ ਨੇ ਜਾ ਕੇ ਦੋ ਚਾਰ ਗੱਲਾਂ ਹੋਰ ਲਾ ਕੇ ਨਵਾਬ ਨੂੰ ਦਸੀਆਂ। ਨਵਾਬ ਸਿਆਣਾ ਸੀ, ਨਵਾਬ ਕਹਿੰਦਾ ਇੱਦਾਂ ਨਹੀਂ ਸੀ ਕਹਿਣਾ, ਇਹ ਜਾ ਕੇ ਹੁਣ ਤੁਸੀਂ ਕਹੋ ਕਿ ਨਵਾਬ ਕਹਿੰਦਾ ਖੁਦਾ ਦੇ ਵਾਸਤੇ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ। ਜਦੋਂ ਉਹਨਾਂ ਨੇ ਦੁਬਾਰਾ ਇਹ ਸ਼ਬਦ ਵਰਤਿਆ, ਖੁਦਾ ਦੇ ਵਾਸਤੇ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ, ਉੱਥੇ ਫਿਰ ਗੁਰੂ ਨਾਨਕ ਦੇਵ ਜੀ ਕਹਿੰਦੇ ਖੁਦਾ ਦੇ ਵਾਸਤੇ ਦਰਸ਼ਨ ਤਾਂ ਕੀ, ਖੁਦਾ ਦੇ ਵਾਸਤੇ ਤਾਂ ਮੈਂ ਆਪਣਾ ਸੀਸ ਵੀ ਦੇਣ ਨੂੰ ਤਿਆਰ ਹੋ ਜਾਵਾਂਗਾ, ਰੱਬ ਦੇ ਵਾਸਤੇ। ਆਹ ਚੀਜ਼ ਇੱਥੇ ਨੂੰ ਇਹਨੂੰ ਇੱਥੇ ਮਿਲਾ ਕੇ ਦੇਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਰੱਬ ਦਾ ਉਹਨਾਂ ਨੇ ਵਾਸਤਾ ਪਾਇਆ, ਆਪਣੇ ਆਪਣੇ ਇਸ਼ਟ ਦਾ ਉਹਨਾਂ ਨੇ ਵਾਸਤਾ ਪਾਇਆ, ਤਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਪੱਕਾ ਨਿਰਣਾ ਕਰ ਲਿਆ ਕਿ ਆਪਾਂ ਆਨੰਦਗੜ੍ਹ ਦਾ ਕਿਲ੍ਹਾ ਆਨੰਦਪੁਰ ਨੂੰ ਆਪਾਂ ਛੱਡ ਦੇਣਾ। ਅੱਜ ਮਹਾਰਾਜ ਸ਼ਾਮ ਦਾ ਜਿਹੜੀ ਕੱਲ੍ਹ ਸ਼ਾਮ ਗਈ ਹੈ, 6 ਪੋਹ ਦੀ ਕੱਲ੍ਹ ਸ਼ਾਮ ਗਈ ਜਿਹੜੀ, ਮਹਾਰਾਜ ਨੇ ਆਪਣੇ ਮਹਿਲਾਂ ਨੂੰ ਨਾਲ ਲਿਆ, ਮਹਾਰਾਜ ਨੇ ਮਾਤਾ ਗੁਜਰ ਕੌਰ ਜੀ ਨੂੰ ਨਾਲ ਲਿਆ ਤੇ ਚਾਰ ਸਾਹਿਬਜ਼ਾਦਿਆਂ ਨੂੰ ਨਾਲ ਲਿਆ ਤੇ ਨਾਲ ਲੈ ਕੇ ਅੱਜ ਮਹਾਰਾਜ ਆਖਰੀ ਵਾਰ ਆਨੰਦਪੁਰ ਦੀਆਂ ਗਲੀਆਂ ਦੇ ਵਿੱਚ ਮਹਾਰਾਜ ਘੁੰਮ ਰਹੇ ਹੈ। ਤੇ ਘੁੰਮਦਿਆਂ ਘੁੰਮਦਿਆਂ ਮਹਾਰਾਜ ਉਸ ਅਸਥਾਨ ਤੇ ਪਹੁੰਚੇ ਜਿੱਥੇ ਮਹਾਰਾਜ ਨੇ ਤਕਰੀਬਨ 28 ਤੋਂ 29 ਸਾਲ ਹਰ ਰੋਜ਼ ਮੱਥਾ ਟੇਕਿਆ। ਸ਼ਾਇਦ ਅਸਥਾਨ ਆਪ ਦੀ ਜਿਹਦੇ ਜ਼ਿਹਨ 'ਚ ਆ ਗਿਆ ਹੋਵੇਗਾ। ਇਹ ਅਸਥਾਨ ਸੀ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸੀਸ ਦਾ ਸੰਸਕਾਰ ਕੀਤਾ ਸੀਗਾ। ਇਹ ਉਹ ਅਸਥਾਨ ਹੈ, ਮਹਾਰਾਜ ਉੱਥੇ ਪਹੁੰਚੇ ਹੈ। ਜਦੋਂ ਮਹਾਰਾਜ ਉੱਥੇ ਪਹੁੰਚੇ ਹੈ ਤੇ ਉੱਥੇ ਗੁਰਬਖਸ਼ ਸਿੰਘ ਜਿਹੜਾ ਸੀਗਾ ਉਹਨੂੰ ਮਹਾਰਾਜ ਨੇ ਕਿਹਾ, ਗੁਰਬਖਸ਼ ਸਿਆਂ, ਅਸੀਂ ਅੱਜ ਰਾਤ ਨੂੰ ਅੱਧੀ ਰਾਤ ਤੋਂ ਬਾਅਦ ਆਨੰਦਪੁਰ ਤੋਂ ਕੂਚ ਕਰ ਜਾਣਾ, ਆਨੰਦਗੜ੍ਹ ਦਾ ਕਿਲ੍ਹਾ ਛੱਡ ਜਾਣਾ, ਤੇ ਤੈਨੂੰ ਇੱਕ ਹਦਾਇਤ ਹੈ, ਇਹ ਪਿਤਾ ਜੀ ਦਾ ਅਸਥਾਨ ਹੈ, ਤੁਸੀਂ ਇਸ ਅਸਥਾਨ ਤੇ ਦੀਵਾ ਬੱਤੀ ਕਰਦੇ ਰਹਿਣਾ। ਮੈਂ ਬੇਨਤੀ ਕਰਾਂ, ਦੀਵਾ ਬੱਤੀ ਇੱਕ ਜਾਗਦੀ ਜ਼ਮੀਰ ਦੀ ਨਿਸ਼ਾਨੀ ਹੈ।
ਪੁਰਾਤਨ ਸਮੇਂ ਦੇ ਵਿੱਚ ਜਿਹੜੇ ਸਾਡੇ ਮਾਲ ਵਿਭਾਗ ਹੈ, ਪਟਵਾਰੀ ਆਪਾਂ ਕਹਿ ਲਈਏ, ਉਹਨਾਂ ਦੀ ਬੋਲੀ ਦੇ ਵਿੱਚ ਇੱਕ ਸ਼ਬਦ ਆਉਂਦਾ, ਜਿਹੜਾ ਪਿੰਡ ਦੀ ਹੋਂਦ ਹੈ ਲੇਕਿਨ ਉਸ ਪਿੰਡ ਵਿੱਚ ਕੋਈ ਰਹਿੰਦਾ ਨਹੀਂ, ਵਸਦਾ ਨਹੀਂ, ਉਹਨੂੰ ਕਿਹਾ ਜਾਂਦਾ ਬੇਚਿਰਾਗ। ਬੇਚਿਰਾਗ, ਚਿਰਾਗ ਤੋਂ ਬਿਨਾਂ। ਇਹਦਾ ਮਤਲਬ ਉੱਥੇ ਕੋਈ ਰਹਿੰਦਾ ਨਹੀਂ। ਮਹਾਰਾਜ ਨੇ ਕਿਹਾ ਕਿ ਤੂੰ ਇੱਥੇ ਦੀਵਾ ਬੱਤੀ ਜਿਹੜਾ ਕਰਦਾ ਰਹਿਣਾ। ਉਹਨਾਂ ਨੇ ਹੱਥ ਜੋੜ ਕੇ ਖੜੇ ਹੋਏ, ਕਹਿੰਦੇ ਮਹਾਰਾਜ ਜੋ ਆਪ ਜੀ ਦਾ ਹੁਕਮ ਹੈ, ਪਰੰਤੂ ਇੱਕ ਮੇਰੇ ਅੰਦਰ ਚੀਸ ਉੱਠ ਰਹੀ ਹੈ। ਮਹਾਰਾਜ ਕਹਿੰਦੇ ਕੀ ਹੈ? ਕਹਿੰਦੇ ਮਹਾਰਾਜ ਤੁਹਾਡੇ ਜਾਣ ਤੋਂ ਬਾਅਦ ਤੁਹਾਡੇ ਦਰਸ਼ਨਾਂ ਤੋਂ ਬਗੈਰ ਮੈਂ ਕਿੱਦਾਂ ਰਹਿ ਪਾਵਾਂਗਾ, ਕਿੱਦਾਂ ਰਹਿ ਪਾਵਾਂਗਾ? ਉੱਥੇ ਫਿਰ ਮਹਾਰਾਜ ਨੇ ਕਿਹਾ, ਕਹਿੰਦੇ ਗੁਰਬਖਸ਼ਿਆਂ ਅੰਮ੍ਰਿਤ ਵੇਲੇ ਉੱਠੀ, ਪੰਜ ਬਾਣੀਆਂ ਦਾ ਪਾਠ ਕਰੀ, ਤੇ ਜਦੋਂ ਤੂੰ ਪਾਠ ਕਰੇਗਾ ਤੇਰੀ ਆਤਮਾ ਨੂੰ ਮੇਰੀ ਆਵਾਜ਼ ਸੁਣਾਈ ਦੇਵੇਗੀ। ਮਹਾਰਾਜ ਤੁਹਾਡੇ ਦਰਸ਼ਨ ਕਿਵੇਂ ਹੋਣਗੇ? ਕਹਿੰਦੇ ਅੰਮ੍ਰਿਤ ਵੇਲੇ ਜਦੋਂ ਉੱਠੇਗਾ, ਪੰਜ ਬਾਣੀਆਂ ਦਾ ਪਾਠ ਕਰੇਗਾ, ਸ਼ੀਸ਼ੇ ਦੇ ਸਾਹਮਣੇ ਜਾ ਕੇ ਖੜਾ ਹੋਵੀਂ, ਆਪਣੇ ਦਾੜੇ ਤੇ ਹੱਥ ਫੇਰੀ, ਤੇਰੇ ਵਿੱਚੋਂ ਤੈਨੂੰ ਮੇਰੀ ਝਲਕ ਜਿਹੜੀ ਹੈ ਉਹ ਦਿਖਾਈ ਦੇਵੇਗੀ। ਮਹਾਰਾਜ ਅੱਧੀ ਰਾਤ ਤੋਂ ਬਾਅਦ ਮਹਾਰਾਜ ਨੇ ਅਨੰਦਪੁਰ ਨੂੰ ਮਹਾਰਾਜ ਨੇ ਛੱਡ ਦਿੱਤਾ। ਤੇ ਮਹਾਰਾਜ ਜੀ ਨੇ ਜਦੋਂ ਅਨੰਦਪੁਰ ਛੱਡਿਆ ਨਾ, ਛੱਡਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਹੋਰ ਗਾਥਾ। ਮਹਾਰਾਜ ਕੀ ਕਰ ਰਹੇ ਸੀ? ਮਹਾਰਾਜ ਨਾ ਜਿਹੜੇ ਅੰਦਰ ਮਹਿਲ ਸੀ ਨਾ, ਬੀਬੀਆਂ ਸੀ ਜਿਹੜੀਆਂ, ਉਹਨਾਂ ਨੂੰ ਮਹਾਰਾਜ ਕੀ ਕਰ ਰਹੇ ਸੀਗੇ? ਥੋੜ੍ਹੀ ਥੋੜ੍ਹੀ ਭੇਟਾ ਦੇ ਰਹੇ ਸੀਗੇ। ਤੇ ਭੇਟਾ ਦਿੰਦਿਆਂ ਦਿੰਦਿਆਂ ਮਾਤਾ ਗੁਜਰੀ ਜੀ ਕੋਲ ਆਏ, ਜਿਹਨੂੰ ਅਸੀਂ ਮਾਤਾ ਗੁਜਰ ਕੌਰ ਜੀ ਵੀ ਕਹਿੰਦੇ ਹਾਂ। ਮਾਤਾ ਗੁਜਰੀ ਕੋਲ ਆਏ ਤੇ ਕਹਿੰਦੇ ਮਾਤਾ ਜੀ ਤੁਹਾਡੇ ਨਾਲ ਬਾਬਾ ਜ਼ੋਰਾਵਰ ਸਿੰਘ ਹੋਣਗੇ, ਤੁਹਾਡੇ ਨਾਲ ਬਾਬਾ ਫਤਿਹ ਸਿੰਘ ਜੀ ਹੋਣਗੇ, ਆਹ ਥੋੜ੍ਹੀ ਜਿਹੀ ਭੇਟਾ ਤੁਸੀਂ ਰੱਖ ਲਓ, ਇਹਨਾਂ ਦੀ ਉਮਰ ਛੋਟੀ ਹੈ, 7 ਸਾਲ ਤੇ 9 ਸਾਲ ਹੈ, ਕੁਛ 6 ਸਾਲ ਤੇ 8 ਸਾਲ। ਕਹਿੰਦੇ ਚਲੋ ਆਪਾਂ ਇਸ ਪਾਸੇ ਨਹੀਂ ਜਾਣਾ, ਇਹਨਾਂ ਦੀਆਂ ਉਮਰਾਂ ਛੋਟੀਆਂ ਹੈ, ਇਹਨਾਂ ਨੇ ਜੰਗਲਾਂ ਦੇ ਵਿੱਚੋਂ ਨਿਕਲਣਾ, ਮਾਤਾ ਜੀ ਇਹਨਾਂ ਦੇ ਚੋਲੇ ਪਾੜ ਸਕਦੇ ਹਨ ਤੇ ਤੁਸੀਂ ਇਹਨਾਂ ਨੂੰ ਚੋਲੇ ਨਵੇਂ ਲੈ ਦਿਓ, ਇਹਨਾਂ ਨੂੰ ਭੁੱਖ ਲੱਗ ਸਕਦੀ ਹੈ, ਉਮਰਾਂ ਛੋਟੀਆਂ ਹਨ, ਤੁਸੀਂ ਪੈਸੇ ਰੱਖੋ, ਇਹਨਾਂ ਦੀ ਭੁੱਖ ਮਿਟਾ ਦਿਓ। ਮਾਤਾ ਜੀ ਰਸਤਾ ਵਿਖੜਾ ਹੈ, ਪਥਰੀਲਾ ਹੈ, ਇਹਨਾਂ ਦੀਆਂ ਜੁੱਤੀਆਂ ਟੁੱਟ ਸਕਦੀਆਂ ਹਨ, ਤੁਸੀਂ ਇਹਨਾਂ ਨੂੰ ਜੁੱਤੀਆਂ ਲੈ ਦਿਓ। ਉੱਥੇ ਮਾਤਾ ਗੁਜਰ ਕੌਰ ਜੀ ਕਹਿੰਦੇ ਪੁੱਤ ਵੇ, ਮੈਂ ਤੇਰੇ ਨਾਲ ਇਹ ਤੇ ਵਾਅਦਾ ਨਹੀਂ ਕਰਦੀ ਕਿ ਇਹਨਾਂ ਨੂੰ ਭੁੱਖ ਲੱਗੇ ਤੇ ਇਹਨਾਂ ਦੀ ਭੁੱਖ ਮਿਟਾ ਦਿਆਂ, ਇਹਨਾਂ ਦੇ ਚੋਲੇ ਪਾਟਣ ਤੇ ਇਹਨਾਂ ਨੂੰ ਚੋਲੇ ਨਵੇਂ ਲੈ ਦਿਆਂ, ਇਹਨਾਂ ਦੇ ਅੰਦਰ ਇਹਨਾਂ ਦੀਆਂ ਜੁੱਤੀਆਂ ਟੁੱਟਣ ਤੇ ਨਵੀਆਂ ਲੈ ਦਿਆਂ, ਪਰੰਤੂ ਪੁੱਤ ਮੈਂ ਤੇਰੇ ਨਾਲ ਇੱਕ ਵਾਅਦਾ ਕਰਦੀ ਹਾਂ, ਜਦੋਂ ਤੱਕ ਮੇਰੇ ਅੰਦਰ ਸਵਾਸ ਹੋਵੇਗਾ, ਆਖਰੀ ਸਵਾਸ ਤੱਕ ਇਹਨਾਂ ਨੂੰ ਗੁਰੂ ਨਾਨਕ ਦੇ ਸਿਧਾਂਤ ਦੇ ਨਾਲ ਮੈਂ ਜਿਹੜੀ ਹੈ ਉਹ ਜੋੜ ਕੇ ਰੱਖਾਂਗੀ, ਇਹਨਾਂ ਨੂੰ ਗੁਰੂ ਨਾਨਕ ਦੇ ਸਿਧਾਂਤ ਤੋਂ ਕਦੀ ਵੀ ਟੁੱਟਣ ਨਹੀਂ ਦੇਵਾਂਗੀ। ਆ ਮਾਤਾ ਗੁਜਰ ਕੌਰ ਜੀ ਹਨ, ਜਿਸ ਮਾਤਾ ਨੇ ਸਾਹਿਬਜ਼ਾਦਿਆਂ ਨੂੰ ਆਖਰੀ ਸਵਾਸ ਤੱਕ ਉਹਨਾਂ ਨੇ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਗੁਰੂ ਨਾਨਕ ਦੀਆਂ ਸਾਖੀਆਂ, ਗੁਰੂ ਨਾਨਕ ਦੇ ਘਰ ਦੀਆਂ ਬਾਤਾਂ ਦੇ ਨਾਲ ਜੋੜ ਕੇ ਰੱਖਿਆ। ਉਸ ਤੋਂ ਬਾਅਦ ਸੀਤੋ ਬਾਈ ਮਾਤਾ ਜੀ, ਸੀਤੋ ਬਾਈ ਇੱਥੇ ਆਪ ਜੀ ਨੂੰ ਪਤਾ, ਆਪ ਜੀ ਦੇ ਇੱਥੇ ਹੀ ਬਾਬਾ ਲੱਖੀ ਸ਼ਾਹ ਬੰਜਾਰਾ ਉਹਨਾਂ ਦੀ ਬੇਟੀ ਹੈ, ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਬੀਬੀ ਬਸੰਤ ਕੌਰ ਬਣੇ। ਸੀਤੋ ਬਾਈ ਆਈ, ਸੀਤੋ ਬਾਈ ਨੂੰ ਕਿਹਾ, ਧੀਏ ਝੋਲੀ ਕਰ ਆਪਣੀ, ਮੈਂ ਤੇਰੀ ਝੋਲੀ ਦੇ ਵਿੱਚ ਕੁਛ ਭੇਟਾ ਪਾ ਦਿਆਂ, ਪਤਾ ਨਹੀਂ ਪੁੱਤ ਆਪਾਂ ਇੱਥੋਂ ਨਿਕਲ ਕੇ ਮਿਲਣਾ ਜਾਂ ਨਹੀਂ ਮਿਲਣਾ, ਕੀ ਹੋਣਾ, ਸਾਡੇ ਹਾਲਾਤ ਕੀ ਹੋਣੇ ਆ, ਆ ਪੁੱਤ ਥੋੜੀ ਜੀ ਭੇਟਾ ਲੈ ਲੈ, ਝੋਲੀ ਕਰ। ਕਹਿੰਦੀ ਸਾਈਆਂ, ਕਹਿੰਦੀ ਮਹਾਰਾਜ ਅੱਜ ਮੈਂ ਝੋਲੀ ਨਹੀਂ ਕਰਨੀ। ਕਹਿੰਦੇ ਪੁੱਤ ਨਾਰਾਜ਼ ਹੈ? ਕਹਿੰਦੀ ਨਹੀਂ ਮਹਾਰਾਜ ਨਾਰਾਜ਼ ਨਹੀਂ, ਅੱਜ ਮੈਂ ਝੋਲੀ ਭੇਟਾ ਲੈਣ ਵਾਸਤੇ ਨਹੀਂ ਕਰਨੀ, ਜੇ ਤੁਸੀਂ ਬਖਸ਼ਿਸ਼ ਦੇ ਘਰ ਦੇ ਵਿੱਚ ਆਏ ਹੋ ਤੇ ਮੇਰੇ ਨਾਲ ਵਾਅਦਾ ਕਰੋ, ਮੇਰੀ ਝੋਲੀ ਦੇ ਵਿੱਚ ਉਹ ਬਖਸ਼ਿਸ਼ ਪਾਓ ਕਿ ਜਦੋਂ ਆਪਾਂ ਅਨੰਦਪੁਰ ਸਾਹਿਬ ਛੱਡੀਏ ਤੇ ਅਨੰਦਪੁਰ ਛੱਡਣ ਤੋਂ ਬਾਅਦ ਪਹਿਲੀ ਸ਼ਹਾਦਤ ਦਾ ਜਾਮ ਜਿਹੜਾ ਉਹ ਮੇਰੀ ਝੋਲੀ ਵਿੱਚ ਪਵੇ। ਭਾਈ ਉਦੇ ਸਿੰਘ ਉਹਨਾਂ ਦੇ ਸੁਪੁੱਤਰ, ਭਾਈ ਮਨੀ ਸਿੰਘ ਜਿਨ੍ਹਾਂ ਦਾ ਬੰਦ-ਬੰਦ ਕੱਟਿਆ ਗਿਆ ਉਹਨਾਂ ਦੇ ਸੁਪੁੱਤਰ ਭਾਈ ਉਦੇ ਸਿੰਘ ਦੀ ਪਹਿਲੀ ਸ਼ਹਾਦਤ ਅਨੰਦਪੁਰ ਛੱਡਣ ਤੋਂ ਪਹਿਲਾਂ ਹੋ ਰਹੀ ਹੈ। ਅਨੰਦਪੁਰ, ਮਾਫ ਕਰਨਾ, ਜਦੋਂ ਅਨੰਦਪੁਰ ਛੱਡਿਆ ਤੇ ਸਰਸਾ ਨਦੀ ਤੇ ਪਹਿਲੀ ਸ਼ਹਾਦਤ ਜਿਹੜੀ ਆ ਉਹ ਭਾਈ ਉਦੇ ਸਿੰਘ ਦੀ ਹੋ ਰਹੀ ਹੈ। ਇਹ ਉਦੇ ਸਿੰਘ ਉਹੀ ਹੈ ਜਿਹੜਾ ਕੇਸਰੀ ਚੰਦ ਦਾ ਸਿਰ ਵੱਢ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਲੈ ਕੇ ਆਇਆ ਸੀ, ਜਿਹੜਾ ਕਹਿੰਦਾ ਸੀ ਕਿ ਮੈਂ ਗੋਬਿੰਦ ਦਾ ਸਿਰ ਵੱਢ ਦੇਵਾਂਗਾ। ਚਲੋ ਅੱਗੇ ਚਲੀਏ। ਮਹਾਰਾਜ ਨੇ ਅੱਧੀ ਰਾਤ ਤੋਂ ਬਾਅਦ ਮਹਾਰਾਜ ਨੇ ਜਿਹੜਾ ਸੀ ਨਾ ਆਨੰਦਗੜ੍ਹ ਦਾ ਕਿਲ੍ਹਾ ਔਰ ਅਨੰਦਪੁਰ ਸ਼ਹਿਰ ਨੂੰ ਮਹਾਰਾਜ ਨੇ ਛੱਡਿਆ ਹੈ। ਉੱਥੇ ਅੱਲਾ ਯਾਰ ਖਾਂ ਜੋਗੀ ਪਤਾ ਕੀ ਲਿਖਦਾ? तारों की छाँव में ਸਤਿਗੁਰ ਰਵਾਂ ਹੋਏ। ਤਾਰੋਂ ਕੀ ਛਾਂ ਦਾ ਮਤਲਬ ਹੈ ਕਿ ਤਾਰੇ ਚੜ੍ਹੇ ਹੋਏ ਹੈ, ਰਾਤ ਘੁੱਪ ਹਨੇਰੀ ਹੈ। तारों की छाँव में ਸਤਿਗੁਰੂ ਰਵਾਂ ਹੁਏ, ਕਮਰ ਕਸ ਕੇ ਤੇ ਸਵਾਰ ਸਾਰੇ ਜਵਾਂ ਹੁਏ। ਕਮਰ ਕੱਸੇ ਕੀਤੇ ਹੋਏ ਹੈ ਔਰ ਗੁਰੂ ਸਾਹਿਬ ਦੇ ਨਾਲ ਜਿਹੜੇ ਸਿੰਘ ਹੈ ਉਹ ਸਾਰੇ ਇਦਾਂ ਲੱਗ ਰਹੇ ਆ ਜਿੱਦਾਂ ਫਿਰ ਦੁਬਾਰਾ ਉਹ ਸੁਰਜੀਤ ਹੋਏ ਆ, ਉਹ ਫਿਰ ਦੁਬਾਰਾ ਜਵਾਂ ਹੋਏ ਆ। ਤਾਰੋਂ ਕੀ ਛਾਂਵ ਮੇਂ ਸਤਿਗੁਰੂ ਰਵਾਂ ਹੁਏ, ਕਮਰ ਕਸ ਕੇ ਥੇ ਸਵਾਰ ਸਾਰੇ ਜਵਾਂ ਹੁਏ। ਆਗੇ ਲੇਕਰ ਕੇ ਨਿਸ਼ਾਨ। ਹੁਣ ਕੁਛ ਜਿਹੜੇ ਸਿੰਘ ਹੈ ਮਹਾਰਾਜ ਨੇ ਉਹਨਾਂ ਨੂੰ ਅੱਗੇ ਲਾ ਦਿੱਤਾ ਜਿਨ੍ਹਾਂ ਦੇ ਹੱਥ ਦੇ ਵਿੱਚ ਨਿਸ਼ਾਨ ਸਾਹਿਬ ਹੈ। ਆਗੇ ਲੈ ਕੇ ਨਿਸ਼ਾਨ ਕੁਛ ਸ਼ੇਰ ਯਹਾਂ ਹੁਏ। ਕੁਛ ਸ਼ੇਰ ਜਿਹੜੇ ਹਨ, ਕੁਛ ਸਿੰਘ ਜਿਹੜੇ ਹਨ, ਉਹ ਵੀ ਮਰਨ ਦੀਆਂ ਤਿਆਰੀਆਂ ਕਰ ਰਹੇ ਹੈ, ਮਰਨ ਨੂੰ ਕਬੂਲ, ਮੌਤ ਨੂੰ ਕਬੂਲ ਕਰਨ ਲਈ ਉਹ ਤਿਆਰੀ ਕਰ ਰਹੇ ਹੈ। ਤੇ ਉੱਥੇ ਫਿਰ ਪਤਾ ਅੱਲਾ ਯਾਰ ਖਾਂ ਜੋਗੀ ਕੀ ਲਿਖਦਾ, ਕਹਿੰਦਾ ਚਾਰ ਪਿਸਰ ਥੇ ਸਾਥ, ਚਾਰ ਪਿਸਰ ਥੇ ਸਾਥ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚਾਰ ਜਿਹੜੇ ਸਾਹਿਬਜ਼ਾਦੇ ਹੈ ਉਹ ਉਹਨਾਂ ਦੇ ਨਾਲ ਹੈ। ਇਹਦਾ ਮਤਲਬ ਕਿ ਸਰਸਾ ਨਦੀ ਤੱਕ ਚਾਰ ਸਾਹਿਬਜ਼ਾਦੇ ਜਿਹੜੇ ਆ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੈ। ਮੈਂ ਇੱਥੇ ਥੋੜ੍ਹਾ ਜਿਹਾ ਹੋਰ ਪਿੱਛੇ ਜਾਵਾਂਗਾ। ਮਹਾਰਾਜ ਅੱਜ ਉਸ ਅਸਥਾਨ ਨੂੰ ਛੱਡ ਰਹੇ ਆ ਜਿਸ ਅਸਥਾਨ ਨੂੰ ਕਦੀ ਦੈਂਤਾਂ ਦਾ ਇਲਾਕਾ ਕਿਹਾ ਜਾਂਦਾ ਸੀ। ਮਾਖੋਵਾਲ ਸੀ ਨਾ, ਨਾਮ ਮਾਖੋ ਦੈਂਤ ਜੋ ਇਤਿਹਾਸ ਵਿੱਚ ਆਉਂਦਾ। ਮਹਾਰਾਜ ਅੱਜ ਉਸ ਅਸਥਾਨ ਨੂੰ ਛੱਡ ਰਹੇ ਹੈ ਜਿਹਨੂੰ ਕਦੀ ਦੈਂਤਾਂ ਦਾ ਇਲਾਕਾ ਕਿਹਾ ਜਾਂਦਾ ਸੀ। ਮਹਾਰਾਜ ਉਸ ਅਸਥਾਨ ਨੂੰ ਛੱਡ ਰਹੇ ਹੈ ਜਿੱਥੇ ਔਰੰਗੇ ਨੇ ਹੁਕਮ ਕੀਤਾ ਸੀ ਤੁਸੀਂ ਘੋੜਸਵਾਰੀ ਨਹੀਂ ਕਰ ਸਕਦੇ। ਤੇ ਉੱਥੇ ਫਿਰ ਭਾਈ ਨੰਦ ਲਾਲ ਕਹਿੰਦਾ, ਖਾਲਸਾ ਸੋਏ ਜੋ ਚੜੇ ਤੁਰੰਗ, ਖਾਲਸਾ ਸੋਏ ਜੋ ਕਰੇ ਨਿਤ ਜੰਗ। ਗੁਰੂ ਗੋਬਿੰਦ ਸਿੰਘ ਜੀ ਅੱਜ ਉਸ ਅਸਥਾਨ ਨੂੰ ਛੱਡ ਰਹੇ ਹੈ ਜਿੱਥੇ ਔਰੰਗੇ ਨੇ ਹੁਕਮ ਭੇਜਿਆ ਸੀ ਤੁਸੀਂ ਸ਼ਸਤਰਧਾਰੀ ਨਹੀਂ ਹੋ ਸਕਦੇ। ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਕੀਤਾ, ਮੋਰ ਆਗਿਆ ਸੁਨੋ ਰੇ ਪਿਆਰੇ, ਬਿਨਾਂ ਕੇਸੰਗ ਸ਼ਸਤਰ ਨਾ ਦੇਹੋ ਦੀਦਾਰੇ। ਕਹਿੰਦੇ ਜਦੋਂ ਵੀ ਮੇਰੇ ਕੋਲ ਆਉਣਾ ਨਾ, ਤੁਹਾਡੇ ਗਲ ਦੇ ਵਿੱਚ ਕਿਰਪਾਨ ਪਾਈ ਹੋਵੇ, ਕਹਿੰਦੇ ਤੁਸੀਂ ਕੇਸਾਧਾਰੀ ਹੋਵੋ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਅੱਜ ਉਸ ਇਲਾਕੇ ਨੂੰ ਛੱਡ ਰਹੇ ਹੈ ਜਿੱਥੇ ਕਦੀ ਆਏ ਸੀਗੇ ਗਰੀਬ, ਜਿੱਥੇ ਮੈਂ ਗਰੀਬ ਸ਼ਬਦ ਉਹ ਵਰਤ ਰਿਹਾ, ਗਰੀਬ ਜਿਨ੍ਹਾਂ ਨੂੰ ਹਕੂਮਤ ਨੇ ਕਿਹਾ ਸੀਗਾ ਇਹ ਦੱਬੇ ਹੋਏ ਤੇ ਕੁਚਲੇ ਹੋਏ ਐ। ਉਹਨਾਂ ਨੇ ਆ ਕੇ ਕਿਹਾ ਸੀ ਨੰਗੀ ਕਰਦ ਕਬੂ ਨਾ ਪਕੜੀ, ਚਿੜੀ ਉੜੇ ਤੋ ਹਮ ਡਰ ਜਾਏ, ਦੁਸ਼ਮਨ ਸੇ ਕੈਸੇ ਲੜ ਪਾਏ। ਤੁਸੀਂ ਕਹਿੰਦੇ ਹੋ ਦੁਸ਼ਮਣਾਂ ਨਾਲ ਲੜਨਾ, ਇਹਨਾਂ ਦਾ ਮੁਕਾਬਲਾ ਕਰਨਾ, ਅਸੀਂ ਤੇ ਕਦੀ ਨੰਗੀ ਕਰਦ ਹੱਥ ਵਿੱਚ ਨਹੀਂ ਪਕਣੀ। ਕਾਮ ਹਮਾਰਾ ਤੋਲਨ ਤਕੜੀ, ਨੰਗੀ ਕਰਦ ਕਬੂ ਨਹੀਂ ਪਕੜੀ। ਚਿੜੀ ਉੜੇ ਤੋ ਹਮ ਡਰ ਜਾਏ, ਦੁਸ਼ਮਨ ਸੇ ਕੈਸੇ ਲੜ ਪਾਏ। ਅੱਜ ਮਹਾਰਾਜ ਉਸ ਜਗ੍ਹਾ ਨੂੰ ਛੱਡ ਰਹੇ ਹੈ ਜਿੱਥੇ ਮਹਾਰਾਜ ਨੇ ਕਿਹਾ ਸੀ, 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਜਿੱਥੇ ਮਹਾਰਾਜ ਨੇ ਉਹ ਜਿਹੜੇ ਦੱਬੇ ਹੋਏ ਤੇ ਕੁਚਲੇ ਹੋਏ ਆਏ ਸੀਗੇ, ਤੇ ਮਹਾਰਾਜ ਨੇ ਉਹਨਾਂ ਵੱਲ ਇਸ਼ਾਰਾ ਕੀਤਾ ਤੇ ਕਿਹਾ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈ। ਕਹਿੰਦੇ ਮੈਂ ਤੇ ਇਹਨਾਂ ਦੇ ਕਰਕੇ ਹੀ ਹਾਂ। ਕਹਿੰਦੇ ਅੱਜ ਮਹਾਰਾਜ ਉਸ ਅਨੰਦਪੁਰ ਨੂੰ ਛੱਡ ਰਹੇ ਆ ਜਿੱਥੇ ਮਹਾਰਾਜ ਨੇ 1699 ਦੇ ਵਿੱਚ ਖੰਡੇ ਬਾਟੇ ਦੀ ਪਹੁਲ ਛਕਾ ਕੇ ਤੇ ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦਾ ਮਹਾਰਾਜ ਨੇ ਆਦੇਸ਼ ਦਿੱਤਾ। ਜਿੱਥੇ ਮਹਾਰਾਜ ਨੇ ਗੁਰੂ ਨਾਨਕ ਸਾਹਿਬ ਦਾ ਬਚਨ, ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ। ਅੱਜ ਮਹਾਰਾਜ ਉਸ ਇਲਾਕੇ ਨੂੰ ਛੱਡ ਕੇ ਮਹਾਰਾਜ ਉੱਥੋਂ ਜਾ ਰਹੇ ਆ। ਉਸ ਖਿੱਤੇ ਨੂੰ ਮਹਾਰਾਜ ਨੇ ਜਦੋਂ ਛੱਡਿਆ ਨਾ, ਤੇ ਮਹਾਰਾਜ ਅੰਮ੍ਰਿਤ ਵੇਲੇ ਪਹੁੰਚਦੇ ਆ ਸਰਸਾ ਨਦੀ ਦੇ ਕਿਨਾਰੇ ਤੇ। ਉੱਥੇ ਪੁੱਛਦੇ ਆ, ਭਾਈ ਦਇਆ ਸਿਆਂ, ਜਰਾ ਕੁ ਦੱਸੀ ਹਾਂ ਆਪਾਂ ਇਸ ਵੇਲੇ ਅਨੰਦਪੁਰ ਸਾਹਿਬ ਕੀ ਕਰਦੇ ਸੀ? ਕਹਿੰਦੇ ਮਹਾਰਾਜ ਅੱਗੇ ਦੇਖੋ, ਤੁਸੀਂ ਅਨੰਦਪੁਰ ਦੀ ਗੱਲ ਕਰਦੇ ਪਏ ਹੋ, ਪਿੱਛੇ ਰਹਿ ਗਿਆ। ਮਹਾਰਾਜ ਅੱਗੇ ਦੇਖੋ, ਚਾਰ ਚਾਰ ਦੁਸ਼ਮਣ ਸਾਡਾ ਪਿੱਛਾ ਕਰ ਰਹੇ ਐ। ਪਹਿਲਾ ਦੁਸ਼ਮਣ ਸੀ ਸਰਸਾ ਨਦੀ ਵਿੱਚ ਆਇਆ ਹੋਇਆ ਪਾਣੀ ਦਾ ਹੜ੍ਹ, ਜਿਹੜਾ ਅਜਗਰ ਰੂਪੀ ਸੱਪ ਵਾਂਗੂ ਮੂੰਹ ਅੱਡ ਕੇ ਅੱਜ ਕਹਿ ਰਿਹਾ, ਗੋਬਿੰਦ ਸਿਆਂ ਬੜੀ ਵਾਰ ਤੂੰ ਮੇਰੇ ਵਿੱਚੋਂ ਲੰਘ ਗਿਆ, ਪਰੰਤੂ ਅੱਜ ਮੈਂ ਆਪਣੀ ਕੀਮਤ ਤੇਰੇ ਕੋਲੋਂ ਲਵਾਂਗੀ। ਪਹਿਲਾ ਦੁਸ਼ਮਣ ਸੀ ਸਰਸਾ ਨਦੀ ਵਿੱਚ ਆਇਆ ਹੋਇਆ ਹੜ੍ਹ। ਦੂਸਰਾ ਦੁਸ਼ਮਣ ਸੀ ਮੌਲੇ ਧਾਰ, ਜਿਹੜੀ ਬਾਰਿਸ਼ ਪੈ ਰਹੀ ਹੈ, ਉਹ ਬਾਰਿਸ਼ ਵੀ ਅੱਗੇ ਨਹੀਂ ਸੀ ਗੁਰੂ ਸਾਹਿਬ ਨੂੰ ਲੰਘਣ ਦੇ ਰਹੀ। ਅੱਗੇ ਰਸਤਾ ਜਿਹੜਾ ਮਹਾਰਾਜ ਨੇ ਸਫ਼ਰ ਤੈਅ ਕਰਨਾ ਸੀ ਉਹਦੇ ਵਿੱਚ ਰੁਕਾਵਟ। ਤੀਸਰਾ ਦੁਸ਼ਮਣ ਸੀ ਪੋਹ ਦੀ ਕਕਰੀਲੀ ਰਾਤ, ਜਿਹਦੇ ਵਿੱਚ ਬੁੱਲ ਵੀ ਨੀਲੇ ਤੇ ਹੱਥ ਵੀ ਨੀਲੇ ਤੇ ਪੈਰ ਵੀ ਨੀਲੇ। ਉਹ ਪੋਹ ਦੀ ਜਿਹੜੀ ਕਕਰੀਲੀ ਠੰਡ, ਉਹ ਵੀ ਗੁਰੂ ਸਾਹਿਬ ਨੂੰ ਅੱਗੇ ਤੇ ਸਿੰਘਾਂ ਨੂੰ ਅੱਗੇ ਨਹੀਂ ਜਾਣ ਦਿੰਦੀ। ਤੇ ਚੌਥਾ ਦੁਸ਼ਮਣ ਸੀ ਪਿੱਛੋਂ ਆ ਰਹੀ ਫੌਜ। ਕਹਿੰਦੇ ਭਾਈ ਦਇਆ ਸਿਆਂ, ਮੈਂ ਤੇਰੇ ਕੋਲੋਂ ਪੁੱਛਿਆ ਉੱਥੇ ਕੀ ਕਰਦੇ ਸੀ? ਕਹਿੰਦੇ ਮਹਾਰਾਜ ਉੱਥੇ ਤੇ ਫਿਰ ਬਾਣੀ ਚੱਲਦੀ ਸੀਗੀ, ਉੱਥੇ ਫਿਰ ਅੱਲਾ ਯਾਰ ਕਾ ਜੋਗੀ ਲਿਖਦਾ ਥਾ, ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜ਼ੋਂ ਕੇ ਜੇਰੋ ਬੁਮ ਕਾ ਚੜਾਓ ਉਤਾਰ ਕਾ, ਮਨਸ਼ਾ ਥਾ ਕਲਗੀ ਧਰ ਕੇ ਦਿਲ ਬੇਕਰਾਰ ਕਾ, ਮੌਕਾ ਮਿਲੇ ਤੋ ਕਰ ਲੈ ਭਜਨ ਕਿਰਦਗਾਰ ਕਾ, ਜਪ ਜੀਪ ਕਾ ਜਾਪ ਉਸ ਘੜੀ ਬਹੁਤ ਜ਼ਰੂਰ ਥਾ, ਪੜ੍ਹ ਕੇ ਗੁਰੂ ਗ੍ਰੰਥ ਕੋ ਬੜਾ ਸਰੂਰ ਥਾ। ਪੜ੍ਹ ਕੇ ਗੁਰੂ ਗ੍ਰੰਥ ਕੋ ਬੜ੍ਹਾਣਾ ਸਰੂਰ ਥਾ। ਆਸੇ ਪਾਸੇ ਫੌਜਾਂ ਹਨ ਤੇ ਗੁਰੂ ਸਾਹਿਬ ਜੀ ਉੱਥੇ ਆਸਾ ਕੀ ਵਾਰ ਦਾ ਕੀਰਤਨ ਕਰ ਰਹੇ ਹਨ। ਸਾਧ ਸੰਗਤ ਜੀ, ਮਹਾਰਾਜ ਸਾਨੂੰ ਕਹਿੰਦੇ ਹਨ, ਕਹਿੰਦੇ ਤੇਰੇ ਤੇ ਲੱਖ ਦੁੱਖ ਵੀ ਆ ਜਾਵੇ, ਲੱਖ ਮੁਸੀਬਤਾਂ ਵੀ ਆ ਜਾਣ, ਜਿੱਦਣ ਤੇਰੇ ਘਰ ਵਿੱਚ ਕਿਤੇ ਦੁੱਖ ਆ ਜਾਵੇ, ਕਹਿੰਦੇ ਚੌਂਕੜਾ ਮਾਰ ਕੇ ਬਹਿ ਜਾ, ਤੂੰ ਦੁੱਖਾ ਆਪਣੀ ਵਾਹ ਲਾ ਲੈ ਤੇ ਮੈਂ ਆਪਣੀ ਵਾਹ ਜਿਹੜੀ ਆ ਉਹ ਲਾ ਕੇ ਮੈਂ ਤੈਨੂੰ ਜਿਹੜਾ ਆਪਣੇ ਤੋਂ ਦੂਰ ਕਰਾਂਗਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਸਾ ਨਦੀ ਦੇ ਕਿਨਾਰੇ ਤੇ ਮਹਾਰਾਜ ਆਸਾ ਕੀ ਵਾਰ ਦਾ ਕੀਰਤਨ ਔਰ ਮਹਾਰਾਜ ਬਾਣੀ ਪੜ੍ਹ ਰਹੇ ਆ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇਸ ਤੋਂ ਅੱਗੇ ਵਾਲਾ ਜੋ ਇਤਿਹਾਸ ਹੈ, ਜੋ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵਿਦਵਾਨ ਜਨ ਆਉਣਗੇ, ਉਹ ਆਪ ਜੀ ਦੇ ਨਾਲ ਸਟੈਪ ਬਾਈ ਸਟੈਪ ਸਾਂਝੇ ਕਰਨਗੇ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਇਸ ਅਸਥਾਨ ਦੇ ਸਿੰਘ ਸਾਹਿਬ ਬਹੁਤ ਸਤਿਕਾਰਯੋਗ ਗਿਆਨੀ ਰਣਜੀਤ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸੰਗਤਾਂ ਦਾ ਔਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਆਓ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।